ਸਵਾਗਤ ਹੈ ਜੀ HOSHIARPUR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ ਚੇਤਨ ਕਸ਼ਯਪ ਤੇ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਪਟਿਆਲਾ ਦੇ ਹਲਕਾ ਸਨੌਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਨੂੰ ਪਟਿਆਲਾ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਹੈ ਜਿਹੜੀ ਉਹ ਸਿਆਸਤ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਪਟਿਆਲਾ ਤੋਂ ਆਮ ਆਦਮੀ ਪਾਰਟੀ ਦੇ ਪਟਿਆਲਾ ਦੇ ਹਲਕਾ ਸਨੌਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ, ਜੋ ਕਿ ਬੀਤੇ ਚਾਰ ਕੁ ਦਿਨਾਂ ਤੋਂ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਸੀ, ਕਿਉਂਕਿ ਹੜ੍ਹਾਂ ਨੂੰ ਲੈ ਕੇ ਜਦੋਂ ਉਹ ਲੋਕਾਂ ਦੇ ਵਿੱਚ ਵਿਚਰ ਰਹੇ ਹੁੰਦੇ ਨੇ ਤਾਂ ਆਪਣੀ ਸਰਕਾਰ ਵਿਰੁੱਧ ਪੰਜਾਬ ਸਰਕਾਰ ਦੇ ਸਿੰਚਾਈ ਵਿਭਾਗ ਦੇ ਸੈਕਟਰੀ ਕ੍ਰਿਸ਼ਨ ਕੁਮਾਰ ਵਿਰੁੱਧ ਉਹਨਾਂ ਵੱਲੋਂ ਜਿਹੜਾ ਖੁੱਲ੍ਹ ਕੇ ਬੋਲਿਆ ਗਿਆ ਸੀ ਹੜ੍ਹਾਂ ਦੇ ਹਾਲਾਤਾਂ ਨੂੰ ਲੈ ਕੇ, ਤਾਂ ਕਿਤੇ ਨਾ ਕਿਤੇ ਇਹ ਸੈਕਟਰੀ ਕ੍ਰਿਸ਼ਨ ਕੁਮਾਰ ਨੂੰ ਉਹਨਾਂ ਵੱਲੋਂ ਆਪਣੇ ਹਲਕੇ ਦੇ ਵਿੱਚ ਆਏ ਹੜ੍ਹਾਂ ਲਈ ਜ਼ਿੰਮੇਵਾਰ ਵੀ ਦੱਸਿਆ ਗਿਆ ਸੀ। ਤਾਂ ਉਸ ਤੋਂ ਬਾਅਦ ਲਗਾਤਾਰ ਹਰਮੀਤ ਸਿੰਘ ਪਠਾਣਮਾਜਰਾ ਆਪਣੀ ਸਰਕਾਰ ਨੂੰ ਤੇ ਸੈਕਟਰੀ ਕ੍ਰਿਸ਼ਨ ਕੁਮਾਰ ਨੂੰ ਜਿਹੜਾ ਉਹ ਲੰਬੇ ਹੱਥੀ ਲੈ ਰਹੇ ਸੀ। ਤਾਂ ਹੁਣ ਖਬਰ ਸਾਹਮਣੇ ਆ ਰਹੀ ਹੈ ਕਿ ਇਹ ਹਲ- ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਹਰਮੀਤ ਸਿੰਘ ਪਠਾਣਮਾਜਰਾ, ਉਹਨਾਂ ਨੂੰ ਪੰਜਾਬ ਦੀ ਪਟਿਆਲਾ ਪੁਲਿਸ ਵੱਲੋਂ ਉਹ ਹਰਿਆਣਾ ਤੋਂ ਗ੍ਰਿਫਤਾਰ ਕਰ ਲਿਆ ਗਿਆ ਤੇ ਗ੍ਰਿਫਤਾਰੀ ਕਿਸ ਮਾਮਲੇ ਦੇ ਵਿੱਚ ਹੋਈ ਹੈ, ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਦੱਸਿਆ ਜਾਣਕਾਰੀ ਮੁਤਾਬਕ ਕਿ ਹਰਮੀਤ ਸਿੰਘ ਪਠਾਣਮਾਜਰਾ ਤੇ ਇੱਕ ਪੁਰਾਣਾ ਰੇਪ ਕੇਸ ਦਾ ਮਾਮਲਾ ਜਿਹੜਾ ਦਰਜ ਹੁੰਦਾ ਹੈ ਤੇ ਉਸ ਮਾਮਲੇ ਦੇ ਵਿੱਚ ਹੁਣ ਹਰਮੀਤ ਸਿੰਘ ਪਠਾਣਮਾਜਰਾ ਦੀ ਗ੍ਰਿਫਤਾਰ ਹੋਈ ਹੈ। ਹਾਲਾਂਕਿ ਦੂਜੇ ਪਾਸੇ ਜੇਕਰ ਆਪਾਂ ਹਰਮੀਤ ਸਿੰਘ ਪਠਾਣਮਾਜਰਾ ਦੀ ਗੱਲ ਕਰੀਏ ਤਾਂ ਹਰਮੀਤ ਸਿੰਘ ਪਠਾਣਮਾਜਰਾ ਵੱਲੋਂ ਪਹਿਲਾਂ ਹੀ ਇਸ ਗੱਲ ਨੂੰ ਲੈ ਕੇ ਅਗਾਹ ਕਰ ਦਿੱਤਾ ਗਿਆ ਸੀ ਕਿ ਜਿਸ ਤਰ੍ਹਾਂ ਉਹ ਆਪਣੀ ਸਰਕਾਰ ਦੇ ਖਿਲਾਫ ਬੋਲ ਰਹੇ ਨੇ ਜਾਂ ਜਿਸ ਜਿਵੇਂ ਜਿਸ ਤਰ੍ਹਾਂ ਉਹ ਸਰਕਾਰ ਤੋਂ ਬਾਗੀ ਹੋ ਕੇ ਚੱਲ ਰਹੇ ਨੇ, ਆਮ ਲੋਕਾਂ ਦੇ ਹੱਕ ਦੇ ਵਿੱਚ ਖੜੇ ਨੇ, ਤਾਂ ਜਲਦ ਸਰਕਾਰ ਜਾਂ ਅਫਸਰਸ਼ਾਹੀ ਉਹਨਾਂ ਦੇ ਵਿਰੁੱਧ ਕੋਈ ਇਹ ਵੱਡਾ ਕਦਮ ਚੁੱਕ ਸਕਦੀ ਹੈ। ਤੇ ਇਸ ਗੱਲ ਦਾ ਜਿਹੜਾ ਡਰ ਵਾ ਉਹ ਉਹਨਾਂ ਵੱਲੋਂ ਹਰਮੀਤ ਸਿੰਘ ਪਠਾਣਮਾਜਰਾ ਵੱਲੋਂ ਪਹਿਲਾਂ ਹੀ ਜਿਹੜਾ ਉਹ ਜੱਗ ਜ਼ਾਹਰ ਕੀਤਾ ਗਿਆ ਸੀ। ਤੇ ਅੱਜ ਸਵੇਰ ਚੜ੍ਹਦੇ ਸਾਰ ਇੱਕ ਵੱਡੀ ਖਬਰ ਜਿਹੜੀ ਉਹ ਸਾਹਮਣੇ ਆਉਂਦੀ ਹੈ ਹਰਿਆਣਾ ਤੋਂ, ਇਹ ਹਰਮੀਤ ਸਿੰਘ ਪਠਾਣਮਾਜਰਾ ਪਟਿਆਲਾ ਦੇ ਹਲਕਾ ਸਨੌਰ ਤੋਂ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਪੁਰਾਣੇ ਰੇਪ ਕੇਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਜਿਹੜੀ ਦੱਸੀ ਜਾਂਦੀ ਹੈ। ਸਵਾਲ ਹੁਣ ਇੱਥੇ ਪੁਲਿਸ ਪ੍ਰਸ਼ਾਸਨ ਤੇ ਵੀ ਖੜਾ ਹੁੰਦਾ ਹੈ, ਸਵਾਲ ਹੁਣ ਇੱਥੇ ਪੰਜਾਬ ਸਰਕਾਰ ਤੇ ਵੀ ਖੜਾ ਹੁੰਦਾ ਹੈ ਕਿ ਅੱਜ ਸਾਢੇ ਤਿੰਨ ਸਾਲ ਦੇ ਕਰੀਬ ਸਮਾਂ ਹੋਣ ਲੱਗਿਆ ਹੈ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਿਆ ਨੂੰ, ਤੇ ਅੱਜ ਹਰਮੀਤ ਸਿੰਘ ਪਠਾਣਮਾਜਰਾ ਦੀ ਗ੍ਰਿਫਤਾਰੀ ਕਿਵੇਂ ਪਟਿਆਲਾ ਪੁਲਿਸ ਨੂੰ ਯਾਦ ਆ ਗਈ? ਕਿਵੇਂ ਸਰਕਾਰ ਦੀਆਂ ਅੱਖਾਂ ਦੇ ਵਿੱਚ ਉਹ ਹਰਮੀਤ ਸਿੰਘ ਪਠਾਣਮਾਜਰਾ ਚੁੱਭਣ ਲੱਗ ਗਿਆ ਜਦੋਂ ਆਪਣੀ ਸਰਕਾਰ ਦੇ ਵਿਰੁੱਧ ਬਗਾਵਤ ਕਰਦਾ ਹੈ ਜਾਂ ਲੋਕਾਂ ਦੇ ਹੱਕ ਦੇ ਵਿੱਚ ਖੜ ਕੇ ਬੜੀ ਦਲੇਰੀ ਦੇ ਨਾਲ ਉਹ ਬੋਲਦਾ ਹੈ। ਹਾਲਾਂਕਿ ਮੈਂ ਕੋਈ ਪਠੇ- ਪ- ਪਠਾਣਮਾਜਰਾ ਦਾ ਕੋਈ ਮੈਂ ਸਮਰਥਕ ਨਹੀਂ ਆ, ਮੈਂ ਕੋਈ ਉਹਦੀ ਸਪੋਰਟ ਨਹੀਂ ਕਰ ਰਿਹਾ, ਪਰ ਮਾਮਲਾ ਦਰਜ ਸੀਗਾ, ਗ੍ਰਿਫਤਾਰੀ ਹੋਣੀ ਵੀ ਚਾਹੀਦੀ ਸੀਗੀ, ਪਰ ਸਮੇਂ ਰਹਿੰਦਿਆਂ ਗ੍ਰਿਫਤਾਰੀ ਕਿਉਂ ਨਹੀਂ ਹੋਈ? ਅੱਜ ਹਰਮੀਤ ਸਿੰਘ ਪਠਾਣਮਾਜਰਾ ਉਸ ਵਕਤ ਅੱਖਾਂ ਦੇ ਵਿੱਚ ਰੜਕਣ ਲੱਗਿਆ ਹੈ ਜਦੋਂ ਆਪਣੀ ਸਰਕਾਰ ਵਿਰੁੱਧ ਉਸਨੇ ਜਿਹੜੇ ਉਹ ਸਵਾਲ ਜਿਹੜੇ ਉਹ ਚੱਕਣੇ ਸ਼ੁਰੂ ਕਰ ਦਿੱਤੇ ਗਏ ਸੀ, ਕਿਉਂਕਿ ਸਿੱਧੇ ਤੌਰ ਤੇ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਭਗਵੰਤ ਮਾਨ ਸਾਹਿਬ ਤੇ ਕ੍ਰਿਸ਼ਨ ਕੁਮਾਰ ਜਿਹੜਾ ਸੈਕਟਰੀ ਹੈ, ਇਹਨੂੰ ਸਾਡੇ ਗਲੋਂ ਲਾਹੋ, ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਲੋਕਾਂ ਤੋਂ ਵੋਟਾਂ ਆਪਾਂ ਮੰਗਣੀਆਂ ਨੇ, ਨਾ ਕਿ ਸੈਕਟਰੀ ਕ੍ਰਿਸ਼ਨ ਕੁਮਾਰ ਨੇ, ਨਾ ਕਿ ਦਿੱਲੀ ਵਾਲਿਆਂ ਨੇ। ਤਾਂ ਉਸ ਗੱਲ ਉਸ ਦਿਨ ਤੋਂ ਹੀ ਲਗਾਤਾਰ ਜਿਹੜੀਆਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਜਲਦ ਆਉਣ ਵਾਲੇ ਸਮੇਂ ਦੇ ਵਿੱਚ ਸੈਕਟਰੀ ਕ੍ਰਿਸ਼ਨ ਕੁਮਾਰ ਦੇ ਵਿਰੁੱਧ ਕੋਈ ਵੱਡੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਸਕਦੀ ਹੈ। ਤਾਂ ਅੱਜ ਦਿਨ ਚੜ੍ਹਦੇ ਹੀ ਵੱਡੀ ਖਬਰ ਹੈ ਜਿਹੜੀ ਉਹ ਸਾਹਮਣੇ ਆਉਂਦੀ ਹੈ ਤੇ ਬੀਤੇ ਕੱਲ ਵੀ ਪਠਾਨ ਮਾਜਰਾ ਆਪਣੇ ਫੇਸਬੁੱਕ ਪੇਜ ਤੋਂ ਲਾਈਵ ਹੁੰਦੇ ਨੇ, ਤਾਂ ਜਿਸ ਵਿੱਚ ਉਹਨਾਂ ਵੱਲੋਂ ਸਿੱਧੇ ਤੌਰ ਤੇ ਚੇਤਾਵਨੀ ਵੀ ਹੈ ਜਿਹੜੀ ਉਹ ਅਫਸਰਸ਼ਾਹੀ ਨੂੰ ਜਾਂ ਪ੍ਰਸ਼ਾਸਨ ਨੂੰ ਜਿਹੜੀ ਦਿੱਤੀ ਗਈ ਸੀ। ਉਹਨਾਂ ਨੂੰ ਸ਼ਾਇਦ ਹੋ ਸਕਦਾ ਕਿ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਹੋਵੇ ਕਿ ਉਹਨਾਂ ਦੇ ਵਿਰੁੱਧ ਕੋਈ ਸਾਜ਼ਿਸ਼ ਰਚੀ ਜਾ ਰਹੀ ਹੈ। ਸਾਜ਼ਿਸ਼ ਤੋਂ ਭਾਵ ਹੈ ਕਿ ਉਹਨਾਂ ਤੇ ਜਿਹੜਾ ਕੋਈ ਪੁਰਾਣਾ ਮਾਮਲਾ ਦਰਜ ਹੈ, ਉਸ ਤੇ ਕੋਈ ਕਾਰਵਾਈ ਹੋ ਸਕਦੀ ਹੈ, ਜਿਸ ਤੋਂ ਬਾਅਦ ਹੋ ਸਕਦਾ ਕਿ ਆਪਣੇ ਘਰ ਤੋਂ ਵੀ ਇੱਧਰ ਉੱਧਰ ਹੋਏ ਹੋਣ, ਤਾਂ ਹੀ ਉਹਨਾਂ ਦੀ ਗ੍ਰਿਫਤਾਰੀ ਹੈ ਜਿਹੜੀ ਉਹ ਹਰਿਆਣਾ ਤੋਂ ਹੋਈ ਹੈ। ਤੇ ਉਸ ਵਕਤ ਵੀ, ਬੀਤੀ ਰਾਤ ਵੀ ਜਦੋਂ ਅੱਜ ਲਾਈਵ ਹੁੰਦੇ ਨੇ ਹਰਮੀਤ ਸਿੰਘ ਪਠਾਨ ਮਾਜਰਾ, ਤਾਂ ਉਹਨਾਂ ਵੱਲੋਂ ਇੱਕ ਗੱਲ ਬੜੀ ਜ਼ੋਰ ਦੇ ਕੇ ਕਹੀ ਗਈ ਸੀ ਕਿ ਅਫਸਰਸ਼ਾਹੀ ਨੂੰ ਕਿ ਜੇਕਰ ਤੁਹਾਡੀਆਂ ਲੱਤਾਂ ਭਾਰ ਝੱਲਦੀਆਂ ਨੇ ਤਾਂ ਹੀ ਪੰਗਾ ਲਿਓ, ਕਿਉਂਕਿ ਮੈਂ ਵੀ ਕਈ ਕੁਝ ਇਕੱਠਾ ਕਰੀ ਬੈਠਾ। ਤਾਂ ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਿਆਸਤ ਕੀ ਰੁਖ ਅਖਤਿਆਰ ਕਰਦੀ ਹੈ। ਪਰੰਤੂ ਆਮ ਆਦਮੀ ਪਾਰਟੀ ਪ੍ਰਤੀ ਹੁਣ ਕਮੈਂਟ ਬਾਕਸਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਲੋਕ ਕਿਸ ਤਰ੍ਹਾਂ ਦੇ ਕਮੈਂਟ ਕਰਦੇ ਨੇ, ਦਰਸ਼ਕ ਕਿਸ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ ਕਿ ਪਟ- ਕਾਰਵਾਈ ਹੋਣੀ ਚਾਹੀਦੀ ਹੈ। ਦੇਖੋ, ਇੱਕ ਗ- ਘਟੀਆ ਮਾਮਲਾ, ਇੱਕ ਗੰਦਾ ਮਾਮਲਾ ਦਰਜ ਹੈ, ਪਰ ਉਹਨਾਂ ਹਾਲਾਤਾਂ ਦੇ ਵਿੱਚ ਕਿਉਂ, ਜਦੋਂ ਹਰਮੀਤ ਸਿੰਘ ਪਠਾਨ ਮਾਜਰਾ ਆਪਣੀ ਸਰਕਾਰ ਦੇ ਖਿਲਾਫ ਬੋਲਦਾ ਹੈ, ਜਦੋਂ ਅਫਸਰਸ਼ਾਹੀ ਦੇ ਖਿਲਾਫ ਬੋਲਦਾ ਹੈ? ਭਾਵ ਕਿ ਭਗਵੰਤ ਮਾਨ ਸਾਹਿਬ ਦੀ ਨਿਗਾਹ ਦੇ ਵਿੱਚ ਉਹ ਬੰਦਾ ਉਦੋਂ ਤੱਕ ਚੰਗਾ ਜਦੋਂ ਉਹਨਾਂ ਦੇ ਉਹ ਗੁਣਗਾਨ ਕਰਦਾ ਹੈ, ਉਹਨਾਂ ਦੀ ਸਰਕਾਰ ਦੇ ਵਿੱਚ ਰਹਿ ਕੇ ਉਹਨਾਂ ਦੀ ਸਰਕਾਰ ਦੇ ਜਿਹੜੇ ਉਹ ਗੁਣਗਾਨ ਕਰਦਾ ਜਾਂ ਉਹਨਾਂ ਦੇ ਹਰ ਵੇਲੇ ਉਹਨਾਂ ਦੀ ਅਹ, ਚਾਪਲੂਸੀ ਜਾਂ ਚਾਟੂਕਾਰਤਾ ਕਰਦਾ। ਤਾਂ ਮੈਂ ਤਾਂ ਭਗਵੰਤ ਮਾਨ ਸਾਹਿਬ ਨੂੰ ਵੀ ਕਟਹਿਰੇ ਦੇ ਵਿੱਚ ਖੜਾ ਕਰਨਾ ਚਾਹਾਂਗਾ ਕਿ ਮਾਨ ਸਾਹਿਬ, ਅੱਜ ਸਾਢੇ ਤਿੰਨ ਸਾਲ ਬਾਅਦ ਤੁਹਾਨੂੰ ਇਹ ਕਾਰਵਾਈ ਕਿਉਂ ਯਾਦ ਆਈ ਆ ਪੁਲਿਸ ਨੂੰ? ਤੁਸੀਂ ਆਪਣੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੂੰ ਪੁੱਛੋ, ਐਸਐਸਪੀ ਪਟਿਆਲਾ ਨੂੰ ਪੁੱਛੋ, ਜਿਸ ਥਾਣੇ ਦੇ ਵਿੱਚ ਮਾਮਲਾ ਦਰਜ ਹੈ ਹਰਮੀਤ ਸਿੰਘ ਪਠਾਨ ਮਾਜਰੇ ਤੇ ਰੇਪ ਦਾ ਪੁਰਾਣਾ, ਤਾਂ ਉਹਨਾਂ ਉਸ ਥਾਣੇ ਦੇ ਅਫਸਰਾਂ ਤੋਂ ਪੁੱਛੋ ਕਿ ਭਾਈ, ਪਹਿਲਾਂ ਤੁਸੀਂ ਸੁੱਤੇ ਹੋਏ ਸੀ? ਇੰਨੀ ਦਿਨਾਂ ਤੱਕ ਤੁਸੀਂ ਕਿੱਥੇ ਸੀ? ਸਾਢੇ ਤਿੰਨ ਸਾਲ ਤ- ਤੁਹਾਡੀ ਸਰਕਾਰ ਬਣਿਆ ਨੂੰ ਹੋ ਗਏ ਆ। ਜੇ ਮਾਮਲਾ ਪੁਰਾਣਾ ਦੱਸਿਆ ਜਾ ਰਿਹਾ ਹੈ, ਕਾਫੀ ਪੁਰਾਣਾ ਮਾਮਲਾ ਦੱਸਿਆ ਜਾ ਰਿਹਾ ਮੀਡੀਆ ਰਿਪੋਰਟਾਂ ਮੁਤਾਬਕ, ਕਿ ਸਾਢੇ ਤਿੰਨ ਸਾਲ ਤੱਕ ਕੋਈ ਕਾਰਵਾਈ ਕੋ- ਕਿਉਂ ਨਹੀਂ ਅਮਲ ਦੇ ਵਿੱਚ ਲਿਆਂਦੀ ਗਈ? ਕੋਈ ਪਿਛਲੇ ਸਾਲ ਪਹਿਲਾਂ ਇਹ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਸਕਦੀ ਸੀ, ਦੋ ਸਾਲ ਪਹਿਲਾਂ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਸਕਦੀ ਸੀ, ਪਰੰਤੂ ਉਹਨਾਂ ਹਾਲਾਤਾਂ ਦੇ ਵਿੱਚ ਇਹ ਕਾਰਵਾਈ ਕਿਉਂ ਅਮਲ ਦੇ ਵਿੱਚ ਆਈ ਹੈ ਜਦੋਂ ਹਰਮੀਤ ਸਿੰਘ ਪਠਾਨ ਮਾਜਰਾ ਆਪਣੀ ਸਰਕਾਰ ਦੇ ਵਿਰੁੱਧ ਬਗਾਵਤ ਕਰਦਾ ਜਾਂ ਸਵਾਲ ਪੁੱਛਦਾ ਹੈ? ਸਵਾਲ ਪੁੱਛਣੇ ਤੁਸੀਂ ਸਿਖਾਏ ਆ ਭਗਵੰਤ ਮਾਨ ਸਾਹਿਬ ਲੋਕਾਂ ਨੂੰ, ਤੇ ਹੁਣ ਜਦੋਂ ਤੁਹਾਡੇ ਵਿਧਾਇਕ ਸਵਾਲ ਪੁੱਛਦੇ ਨੇ ਤਾਂ ਉਹ ਚੁੱਭਦੇ ਨੇ। ਤਾਂ ਮੈਂ ਤਾਂ ਆਮ ਲੋਕਾਂ ਨੂੰ ਵੀ ਆਮ ਅ, ਲੋਕਾਂ ਨੂੰ ਵੀ ਮੈਂ ਇਹ ਗੱਲ ਕਹਿਣਾ ਚਾਹਾਂਗਾ, ਭਾਈ ਆਪਸੀ ਭਾਈਚਾਰਾ ਕਾਇਮ ਰੱਖਿਆ ਕਰੋ। ਸਿਆਸਤਾਂ ਕਿਸੇ ਦੀਆਂ ਸਕੀਆਂ ਨਹੀਂ ਹੁੰਦੀਆਂ, ਲੀਡਰ ਕਿਸੇ ਦੇ ਸਕੇ ਨਹੀਂ ਹੁੰਦੇ, ਕਿਉਂਕਿ ਇਹਨਾਂ ਦੇ ਆਪਣੇ MLA ਵਿਰੁੱਧ ਕਾਰਵਾਈ ਹੋ ਸਕਦੀ ਹੈ ਤੇ ਅਸੀਂ ਤੁਸੀਂ ਆਮ ਲੋਕ ਕਿਆ ਵਾ। ਕਾਰਵਾਈ ਮੈਂ ਫਿਰ ਤੋਂ ਮੁੜ ਤੋਂ ਦੁਹਰਾ ਰਿਹਾ ਕਿ ਮੈਂ ਕਾਰਵਾਈ ਤੇ ਕੋਈ ਕਿੰਤੂ ਪਰੰਤੂ ਨਹੀਂ ਕਰ ਰਿਹਾ, ਕਾਰਵਾਈ ਹੋਣੀ ਚਾਹੀਦੀ ਹੈ। ਇੱਕ ਗੰਦਾ ਮਾਮਲਾ ਦਰਜ ਹੈ, ਇੱਕ ਬੇਹੱਦ ਘਟੀਆ ਮਾਮਲਾ ਦਰਜ ਹੈ ਪਠਾਨ ਮਾਜਰਾ ਤੇ, ਜਿਹੜੇ ਵਿਧਾਇਕ ਵੀ ਨੇ ਚਾਹੇ ਉਹ, ਪਰ ਕਾਨੂੰਨ ਦੀ ਨਿਗਾਹ ਦੇ ਵਿੱਚ ਸਭ ਇੱਕ ਬਰਾਬਰ ਨੇ। ਪਰੰਤੂ ਉਹਨਾਂ ਹਾਲਾਤਾਂ ਦੇ ਵਿੱਚ ਕਾਰਵਾਈ ਕਿਉਂ ਜਦੋਂ ਆਪਣੀ ਸਰਕਾਰ ਤੋਂ ਹਰਮੀਤ ਸਿੰਘ ਪਠਾਨ ਮਾਜਰਾ ਸਵਾਲ ਪੁੱਛਦੇ ਨੇ? ਸੋ ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਹੈ ਉਹ ਕੀ ਰੁਖ ਅਖਤਿਆਰ ਕਰਦੀ ਹੈ।